ਠੰਡ ਦੇ ਦਿਨਾਂ ਵਿੱਚ, ਸਰਦੀਆਂ ਦੇ ਦਿਨਾਂ ਵਿੱਚ ਆਪਾਂ ਮੁਰਗੀਆਂ ਦਾ ਕਿਵੇਂ ਖਿਆਲ ਰੱਖਣਾ ਆ ਤਾਂ ਜੋ ਇਹਨਾਂ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ, ਮਰਨ ਤੋਂ ਬਚਾਇਆ ਜਾ ਸਕੇ, ਆਪਣਾ ਜਿਹੜਾ ਨੁਕਸਾਨ ਆ ਉਹਦੇ ਤੋਂ ਬਚਿਆ ਜਾ ਸਕੇ। ਦੇਖੋ, ਇੱਕ ਗੱਲ ਤਾਂ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਕਲੀਅਰ ਕਰ ਦਿੰਦੇ ਹਾਂ ਕਿ ਸਰਦੀਆਂ ਹੋਈਆਂ ਜਾਂ ਗਰਮੀਆਂ ਹੋਈਆਂ, ਜੇਕਰ ਤੁਹਾਡੇ ਕੋਲ ਸੌ ਕੁ ਮੁਰਗੀਆਂ ਨੇ ਤਾਂ ਵਿੱਚੋਂ ਇੱਕ ਅੱਧਾ ਜਾਨਵਰ ਆ ਜਿਹੜਾ ਉਹ ਜ਼ਰੂਰ ਡੈੱਡ ਹੁੰਦਾ ਆ। ਅਤੇ ਬਾਕੀ ਅੱਜ ਆਪਾਂ ਗੱਲ ਕਰਦੇ ਹਾਂ ਇਹਨਾਂ ਨੂੰ ਕਿਵੇਂ ਆਪਾਂ ਬਿਮਾਰੀਆਂ ਤੋਂ, ਮਰਨ ਤੋਂ ਬਚਾ ਸਕਦੇ ਹਾਂ ਸਰਦੀਆਂ ਦੇ ਵਿੱਚ। ਸਭ ਤੋਂ ਪਹਿਲਾਂ ਨੰਬਰ ਇੱਕ 'ਤੇ ਜਿਹੜੀ ਗੱਲ ਦਾ ਤੁਸੀਂ ਖਾਸ ਖਿਆਲ ਰੱਖਣਾ ਆ, ਉਹ ਹੈਗੀ ਆ ਇਹਨਾਂ ਦਾ ਖੁੱਡਾ ਜਾਂ ਜਿਹੜੀ ਸ਼ੈੱਡ ਆ ਉਹਦੀ ਸਾਫ਼ ਸਫਾਈ। ਤੁਸੀਂ ਉਹਦੇ ਵਿੱਚ ਜੇਕਰ ਤੂੜੀ ਸੁੱਟਦੇ ਆ ਜਾਂ ਫਿਰ ਤੁਸੀਂ ਜਿਹੜਾ ਲੱਕੜੀ ਦਾ ਬੂਰਾ ਹੁੰਦਾ ਆ ਉਹ ਸੁੱਟਦੇ ਆ ਜਾਂ ਫਿਰ ਤੁਸੀਂ ਕਲੀ ਸੁੱਟਦੇ ਆ। ਵੈਸੇ ਕਲੀ ਨਾਲੋਂ ਜਿਹੜੀ ਤੂੜੀ ਹੁੰਦੀ ਆ, ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ, ਤੂੜੀ ਤੁਸੀਂ ਖੁੱਡੇ ਦੇ ਵਿੱਚ ਜਾਂ ਸ਼ੈੱਡ ਦੇ ਵਿੱਚ ਸੁੱਟਦੇ ਹੋ ਤਾਂ ਤੁਹਾਨੂੰ ਖੁੱਡਾ ਜਿਹੜਾ ਸਾਫ਼ ਕਰਨ ਲਈ ਬਹੁਤ ਜ਼ਿਆਦਾ ਆਸਾਨੀ ਹੋਊਗੀ। ਜਿਹੜਾ ਖੁੱਡਾ ਆ ਸਰਦੀਆਂ ਦੇ ਵਿੱਚ ਰੋਜ਼ ਸਾਫ਼ ਕਰੋ, ਕਿਉਂਕਿ ਸਰਦੀਆਂ ਦੇ ਵਿੱਚ ਜਿਹੜੀ ਧੁੱਪ ਆ ਉਹ ਖੁੱਡੇ ਜਾਂ ਸ਼ੈੱਡ ਦੇ ਵਿੱਚ ਬਹੁਤ ਘੱਟ ਜਾਂਦੀ ਆ, ਜਿਹਦੇ ਕਰਕੇ ਅੰਦਰ ਆ ਜਿਹੜੀ ਸਲਾਬ ਰਹਿੰਦੀ ਆ, ਗੰਦ ਰਹਿੰਦਾ ਆ, ਜਿਹਦੇ ਕਰਕੇ ਜਿਹੜੀ ਅਮੋਨੀਆ ਗੈਸ ਹੁੰਦੀ ਆ ਉਹ ਬਣਦੀ ਆ। ਜੇਕਰ ਖੁੱਡੇ ਜਾਂ ਸ਼ੈੱਡ ਦੇ ਵਿੱਚ ਅਮੋਨੀਆ ਗੈਸ ਬਣੂਗੀ, ਉਹਦੇ ਨਾਲ ਜਿਹੜੀਆਂ ਮੁਰਗੀਆਂ ਆ ਉਹਨਾਂ ਨੂੰ ਬਿਮਾਰੀਆਂ ਜ਼ਿਆਦਾ ਹੋਣ ਦਾ ਖਤਰਾ ਰਹਿੰਦਾ ਆ ਅਤੇ ਮੁਰਗੀਆਂ ਜਿਹੜੀਆਂ ਉਹ ਮਰ ਵੀ ਸਕਦੀਆਂ ਨੇ। ਸੋ ਇਸ ਗੱਲ ਦਾ ਜਿਹੜਾ ਖਾਸ ਖਿਆਲ ਰੱਖੋ ਕਿ ਜਿਹੜਾ ਖੁੱਡਾ ਆ ਜਾਂ ਸ਼ੈੱਡ ਆ, ਜਿਹਦੇ ਵਿੱਚ ਵੀ ਤੁਸੀਂ ਮੁਰਗੀਆਂ ਰੱਖੀਆਂ ਹੋਈਆਂ ਨੇ, ਉਹਦੀ ਜਿਹੜੀ ਸਾਫ਼ ਸਫਾਈ ਆ ਉਹ ਜ਼ਰੂਰ ਰੱਖੋ। ਖਾਸ ਕਰਕੇ ਤੂੜੀ ਆ ਜਿਹੜੀ ਉਹ ਵਿੱਚ ਸਿੱਟੋ, ਕਿਉਂਕਿ ਜਿਹੜੀ ਤੂੜੀ ਹੁੰਦੀ ਆ ਇਹਦੀ ਇੱਕ ਤਾਂ ਗਰਮੈਸ਼ ਬਹੁਤ ਜ਼ਿਆਦਾ ਹੁੰਦੀ ਆ, ਮੁਰਗੀਆਂ ਨੂੰ ਨਿੱਘ ਰਹੂਗਾ। ਦੂਜੇ ਇਹ ਜਿਹੜੀ ਤੂੜੀ ਹੁੰਦੀ ਆ ਇਹ ਸਲਾਬ ਆ ਜਿਹੜੀ, ਇਹ ਜਿਹੜਾ ਪਾਣੀ ਹੁੰਦਾ ਆ ਉਹਨੂੰ ਸੋਖ ਲੈਂਦੀ ਆ। ਇਹਦੇ ਤੂੜੀ ਦੇ ਜਿਹੜੇ ਕਈ ਫਾਇਦੇ ਨੇ। ਅਤੇ ਦੂਜੇ ਨੰਬਰ 'ਤੇ ਆਪਾਂ ਗੱਲ ਕਰਦੇ ਹਾਂ ਵੀ ਦੂਜੀ ਕਿਹੜੀ ਗੱਲ ਦਾ ਤੁਸੀਂ ਖਿਆਲ ਰੱਖਣਾ ਹੈ ਕਿ ਮੁਰਗੀਆਂ ਨੂੰ ਜਿਹੜੀ ਬਿਮਾਰੀ ਆ ਉਹ ਘੱਟ ਹੋਵੇ। ਦੂਜਾ ਜੋ ਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੋਇਆ ਕਿ ਜਿਹੜਾ ਲਸਣ ਆ ਉਹ ਹਫ਼ਤੇ ਦੇ ਵਿੱਚ, ਸਰਦੀਆਂ ਦੇ ਵਿੱਚ ਹਫ਼ਤੇ ਦੇ ਵਿੱਚ ਦੋ ਵਾਰ ਜਿਹੜਾ ਲਸਣ ਆ ਇਹਨਾਂ ਨੂੰ ਜ਼ਰੂਰ ਦਿਓ। ਕਈ ਮੈਨੂੰ ਕਮੈਂਟ ਕਰਦੇ ਨੇ ਵੀ ਲਸਣ ਆ ਜਿਹੜਾ ਉਹ ਬਹੁਤ ਜ਼ਿਆਦਾ ਮਹਿੰਗਾ ਆ। ਦੇਖੋ, ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਦਸ ਕਿੱਲੋ ਲਿਆ ਕੇ ਇਹਨਾਂ ਨੂੰ ਲਸਣ ਪਾ ਦਿਓ, ਨਹੀਂ, ਇੱਕ ਮੁਰਗੀ ਨੂੰ ਜਿਹੜੀ ਅੱਧੀ ਗੰਢੀ ਆ ਉਹ ਜ਼ਰੂਰ ਖਿਲਾਓ। ਇੱਕ ਜਿਹੜੇ ਗੱਠੀ ਹੁੰਦੀ ਆ ਉਹਦੇ ਵਿੱਚ ਜਿਹੜੀ ਅੱਧੀ ਕਹਿ ਲਓ, ਇੱਕ ਗੱਠੀ ਦੇ ਵਿੱਚ ਪੰਜ ਛੇ ਛੋਟੀਆਂ ਗੱਠੀਆਂ ਹੁੰਦੀਆਂ ਨੇ, ਸੋਰੀ, ਜੇਕਰ ਛੋਟੀ ਗੱਠੀ ਦੀ ਜਿਹੜੀ ਅੱਧੀ ਗੰਢੀ ਹੁੰਦੀ ਆ, ਉਹ ਵੀ ਖਾ ਲਊਗੀ ਤਾਂ ਮੁਰਗੀ ਦੇ ਜੇ ਮੁਰਗੀ ਦੇ ਲਈ ਬਹੁਤ ਫਾਇਦੇਮੰਦ ਆ। ਸੋ ਦੂਜੇ ਨੰਬਰ ਦਾ ਇਹ ਹੋ ਗਿਆ ਕਿ ਤੁਸੀਂ ਮੁਰਗੀਆਂ ਨੂੰ ਹਫ਼ਤੇ ਦੇ ਵਿੱਚ ਦੋ ਵਾਰ ਲਸਣ ਆ ਜਿਹੜਾ ਦੇਣਾ ਹੈ। ਲਸਣ ਦੇ ਨਾਲ ਇਹਨਾਂ ਦਾ ਜਿਹੜਾ ਇਮਿਊਨਿਟੀ ਸਿਸਟਮ ਆ, ਉਹ ਸਟਰੋਂਗ ਹੋ ਜਾਂਦਾ ਅਤੇ ਜੇਕਰ ਇਹਨਾਂ ਦੇ ਅੰਦਰ ਕੋਈ ਬਿਮਾਰੀ ਆ ਜਿਹੜੀ ਜਾਂਦੀ ਆ, ਅਤੇ ਇਹਨਾਂ ਦੀ ਜਿਹੜੀ ਸ਼ਮਤਾ ਆ ਬਿਮਾਰੀ ਨਾਲ ਲੜਨ ਦੀ, ਉਹ ਵਧੀਆ ਹੋ ਜਾਂਦੀ ਆ ਇਮਿਊਨਿਟੀ ਸਿਸਟਮ ਦੇ ਨਾਲ। ਸੋ ਜਿਹੜਾ ਤੀਜਾ ਆਪਾਂ ਖਿਆਲ ਰੱਖਣਾ ਆ ਸਰਦੀਆਂ ਦੇ ਵਿੱਚ ਮੁਰਗੀਆਂ ਦੀਆਂ ਬਿਮਾਰੀਆਂ ਤੋਂ ਬਚਣ ਦੇ ਲਈ, ਉਹ ਹੈਗਾ ਆ ਬਈ ਜਿਹੜਾ ਰਾਤ ਦਾ ਪਾਣੀ ਆ, ਉਹ ਮੁਰਗੀਆਂ ਨੂੰ ਨਹੀਂ ਰੱਖਣਾ। ਸਵੇਰੇ ਉੱਠ ਕੇ ਮੁਰਗੀਆਂ ਨੂੰ ਤਾਜ਼ਾ ਪਾਣੀ ਆ ਜਿਹੜਾ, ਕੋਸਾ ਪਾਣੀ ਆ, ਉਹ ਪਾਓ। ਜਿਹੜਾ ਰਾਤ ਦਾ ਪਾਣੀ ਹੁੰਦਾ ਮੁਰਗੀਆਂ ਨੂੰ, ਕਈ ਜਿਹੜੇ ਆ ਇਹਨਾਂ ਦੇ ਬਰਤਨ ਤੁਸੀਂ ਰੱਖੇ ਹੋਏ ਨੇ, ਉਹਨਾਂ ਦੇ ਵਿੱਚ ਰਾਤ ਦਾ ਪਾਣੀ ਆ ਜਿਹੜਾ ਮੁਰਗੀਆਂ ਲਈ ਰਹਿਣ ਦਿੰਦੇ ਨੇ, ਪਰ ਤੁਸੀਂ ਕਦੀ ਹੱਥ ਲਾ ਕੇ ਦੇਖਿਓ ਕਿ ਉਹ ਪਾਣੀ ਕਿੰਨਾ ਜ਼ਿਆਦਾ ਜਿਹੜਾ ਠੰਡਾ ਹੁੰਦਾ ਆ। ਤੁਸੀਂ ਮੁਰਗੀਆਂ ਨੂੰ ਸਵੇਰੇ ਉੱਠ ਕੇ ਤਾਜ਼ਾ ਜਿਹੜਾ ਪਾਣੀ ਆ, ਉਹ ਪਾਓ। ਦੁਪਹਿਰੇ ਜੇਕਰ ਤੁਸੀਂ ਠੰਡਾ ਪਾਣੀ ਪਾਉਂਦੇ ਆ, ਉਹਦਾ ਕੋਈ ਨੁਕਸਾਨ ਨਹੀਂ ਆ, ਪਰ ਸਵੇਰੇ ਮੁਰਗੀਆਂ ਨੂੰ ਜਿਹੜਾ ਨਿੱਘਾ ਪਾਣੀ ਆ, ਕੋਸਾ ਪਾਣੀ ਆ, ਉਹ ਪਾਓ। ਅਤੇ ਚੌਥੇ ਨੰਬਰ 'ਤੇ ਆਪਾਂ ਗੱਲ ਕਰਦੇ ਹਾਂ ਬਈ ਮੁਰਗੀਆਂ ਦੇ ਜਿਹੜਾ ਖਾਣ ਪੀਣ ਦਾ ਆ, ਉਹ ਖਾਸ ਖਿਆਲ ਰੱਖਣਾ ਪੈਣਾ ਆ। ਇਹਨਾਂ ਦਿਨਾਂ ਦੇ ਵਿੱਚ, ਸਰਦੀਆਂ ਦੇ ਵਿੱਚ ਇਹਨਾਂ ਨੂੰ ਜਿਹੜੀ ਵੀ ਤੁਸੀਂ feed ਪਾਉਂਦੇ ਆ, ਦੇਸੀ feed ਪਾਉਂਦੇ ਆ, ਦਾਣੇ ਪਾਉਂਦੇ ਆ ਤੁਸੀਂ, ਉਹ ਜ਼ਿਆਦਾ ਵਧੀਆ ਤੋਂ ਵਧੀਆ ਪਾਓ ਅਤੇ ਜ਼ਿਆਦਾ ਪਾਓ, ਕਿਉਂਕਿ ਸਰਦੀਆਂ ਦੇ ਵਿੱਚ ਇਹ ਜਿਹੜਾ feed ਵਗੈਰਾ ਆ, ਦੇਸੀ ਜੋ ਵੀ ਆਪਾਂ ਇਹਨਾਂ ਨੂੰ feed ਪਾਉਂਦੇ ਆ, ਚਾਹੇ ਮੱਕੀ ਹੋ ਗਈ ਜਾਂ ਕਣਕ ਹੋ ਗਈ ਜਾਂ ਚਾਵਲ ਹੋ ਗਏ ਜਾਂ ਕਣੀ ਹੋ ਗਈ, ਉਹ ਜ਼ਿਆਦਾ ਤੋਂ ਜ਼ਿਆਦਾ ਪਾਓ, ਕਿਉਂਕਿ ਸਰਦੀਆਂ ਦੇ ਵਿੱਚ ਇਹਨਾਂ ਦਾ ਜ਼ਿਆਦਾ ਖਾਣ ਪੀਣ ਦਾ ਖਿਆਲ ਰੱਖਣਾ ਪੈਂਦਾ, ਕਿਉਂਕਿ ਗਰਮੀਆਂ ਦੇ ਵਿੱਚ ਇਹ ਪਾਣੀ ਜ਼ਿਆਦਾ ਪੀਂਦੀਆਂ ਨੇ ਅਤੇ ਪਾਣੀ ਪੀ ਪੀ ਕੇ ਰੱਜਦੀਆਂ ਰਹਿੰਦੀਆਂ ਨੇ। ਤੁਸੀਂ ਦੇਖਿਆ ਵੀ ਹੋਣਾ, ਗਰਮੀਆਂ ਦੇ ਵਿੱਚ ਇਹ ਥੋੜ੍ਹਾ ਜਿਹਾ ਹੀ ਚੁੱਗ ਕੇ ਅਲੱਗ ਠੰਡੀ ਜਗ੍ਹਾ 'ਤੇ ਜਾ ਕੇ ਬਹਿ ਜਾਂਦੀਆਂ ਨੇ, ਜ਼ਿਆਦਾ ਪਾਣੀ ਹੀ ਪੀਂਦੀਆਂ ਨੇ। ਅਤੇ ਸਰਦੀਆਂ ਦੇ ਵਿੱਚ ਆ ਜਿਹੜਾ ਇਹਨਾਂ ਨੂੰ ਖਾਣ ਦਾ ਬਹੁਤ ਹੁੰਦਾ ਆ, ਜਿੰਨਾ ਇਹਨਾਂ ਨੂੰ ਖਾਣ ਨੂੰ ਦਿਓਗੇ, ਇਹ ਉਨਾ ਹੀ ਹੋਰ ਜ਼ਿਆਦਾ ਇਹਨਾਂ ਨੂੰ ਭੁੱਖ ਲੱਗੂਗੀ। ਸੋ ਇਸ ਗੱਲ ਦਾ ਤੁਸੀਂ ਜਿਹੜਾ ਖਾਸ ਖਿਆਲ ਰੱਖਣਾ ਆ। ਇਹ ਕੁਛ ਗੱਲਾਂ ਦਾ ਤੁਸੀਂ ਖਾਸ ਖਿਆਲ ਰੱਖੋ ਕਿ ਮੁਰਗੀਆਂ ਤੋਂ ਜਿਹੜੀ ਮੁਰਗੀਆਂ ਦੇ ਮਰਨ ਜਾਂ ਇਹਨਾਂ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਸੋ ਜਾਣਕਾਰੀ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।